ਦਾ ਸਤਿਗੁਰਾਂ ਨੇ ਤੇ ਪੁੱਛਿਆ ਵੀ ਦਸ ਦਿਨਾਂ ਦਾ, ਜਿਸਲੇ ਸਾਰੀ ਵਿਦਵਤਾ ਸੁਣਾਈ ਤੇ ਸਤਿਗੁਰਾਂ ਨੇ ਉਸੇ ਹੀ ਵੇਲੇ ਉੱਥੇ ਸੰਸਕਾਰ ਤੋਂ ਬਾਅਦ ਨਾਲ ਮੂਹਰੇ ਕਾਲੀ ਬੁੰਗਾ ਸਾਡਾ ਛੋਟਾ ਸਥਾਨ, ਉਸ ਸਥਾਨ ਤੇ ਸ੍ਰੀ ਸਾਹਿਬ ਫਿਰ ਪ੍ਰਕਾਸ਼ ਕਰਕੇ ਇਹ ਕਿਹਾ ਸੀ ਕਿ ਹੁਣ ਮੈਂ ਐਸਾ ਖਾਲਸਾ ਇਸ ਧਰਤੀ ਤੇ ਪ੍ਰਗਟ ਕਰੂੰਗਾ ਜਿਹਨੂੰ ਕੋਈ ਪਹਿਚਾਣ ਦੀ ਲੋੜ ਨਹੀਂ ਰਹਿ ਜਾਊਗੀ, ਜਦੋਂ ਇਹ ਪਹਿਚਾਣਿਆ ਜਾਊਗਾ। ਸੋਲਾਂ ਸੌ ਪਝੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ, ਚੌਵੀ ਸਾਲ ਸਤਿਗੁਰ ਨੇ ਜੰਗਾਂ ਯੁੱਧਾਂ ਦੇ ਵਿੱਚ ਆਪਣਾ ਸਮਾਂ ਗੁਜ਼ਾਰਿਆ ਤੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਿਹੜੀ ਸਤਿਗੁਰ ਨੇ ਪ੍ਰਤੀਗਿਆ ਕੀਤੀ ਸੀ ਕਿ ਖਾਲਸਾ ਪੰਥ ਸਾਜੂਗਾ, ਉਹ ਸਤਿਗੁਰਾਂ ਨੇ ਸਾਜਿਆ, ਮੇਰੇ ਤੋਂ ਵੱਧ ਤੁਸੀਂ ਜਾਣਦੇ ਆ। ਤੇ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਫਿਰ ਅਗਾਂਹ ਸਤਾਰਾਂ ਸੌ ਚਾਰ ਤੱਕ, ਸਤਾਰਾਂ ਸੌ ਛੇ ਤੱਕ ਸਤਿਗੁਰਾਂ ਨੇ ਸੰਪੂਰਨਾ ਗੱਦੀ ਦੇ ਰੂਪ ਵਿੱਚ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ। ਜਿਹੜੀ ਪਵਿੱਤਰ ਗੁਰਬਾਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਚਾਰੀ ਸੀ, ਉਹਦੀ ਸੰਪੂਰਨਤਾ ਕਰਕੇ ਸਤਿਗੁਰੂ ਜੀ ਨੇ ਫਿਰ ਪਵਿੱਤਰ ਹਜੂਰ ਸਾਹਿਬ ਦੀ ਧਰਤੀ ਤੋਂ ਆਪਾਂ ਜਾਣਦੇ ਹਾਂ ਇਹ ਆਦੇਸ਼ ਬਖਸ਼ਿਸ਼ ਕੀਤਾ ਸੀ। ਜੇ ਉਸ ਵੇਲੇ ਗੁਰੂ ਕੇ ਸਿੱਖ ਸਤਿਗੁਰ ਦੇ ਸਨਮੁਖ ਹੋ ਕੇ ਸ਼ਹਾਦਤਾਂ ਦੇ ਰਹੇ, ਅੱਜ ਵੀ ਨਿਰੰਤਰ ਇਹ ਸਿਲਸਿਲਾ ਮੌਜੂਦਾ ਸਮੇਂ ਵਿੱਚ ਵੀ ਜਾਰੀ ਆ। ਅੱਜ ਵੀ ਗੁਰੂ ਕੇ ਸਿੱਖ ਉਸੇ ਪੈਟਰਨ ਤੇ ਸ਼ਹਾਦਤਾਂ ਦਿੰਦੇ ਆ ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਆ। ਉਹ ਗੁਰਸ਼ਬਦ ਦੀ ਤੇ ਪਵਿੱਤਰ ਗੁਰਬਾਣੀ ਇਹ ਸਿਧਾਂਤ ਸ਼ਾਇਦ ਬਹੁਤ ਥੋੜ੍ਹਿਆਂ ਦੇ ਹਿੱਸੇ ਆਇਆ। ਮੈਂ ਅਕਸਰ ਕਹਿੰਦਾ, ਕਈ ਵਾਰੀ ਮੈਨੂੰ ਤੁਹਾਡੇ ਆਪਣੇ ਵਜ਼ੀਰ ਸਾਹਿਬ ਟੈਲੀਫੋਨ ਵੀ ਕਰ ਲੈਂਦੇ ਆ, ਬੇਅਦਬੀ ਦਾ ਮੁੱਦਾ ਬਿੱਲਾਂ ਦਾ ਚੱਲਦਾ ਸੀ ਤੇ ਮੈਂ ਕਿਹਾ ਸੀ ਇੱਕ ਗਲਤੀ ਨਾ ਕਰ ਬੈਠਿਓ ਕਿਤੇ, ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੂਸਰੇ ਸਤਿਕਾਰਯੋਗ ਆ ਸਾਰੇ ਧਰਮਾਂ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਆ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਤੁਸੀਂ ਉਹਨਾਂ ਦੇ ਨਾਲ ਨਹੀਂ ਜੋੜਨਾ, ਕਿਉਂਕਿ ਗੁਰਤਾ ਗੱਦੀ ਜੇ ਬਖਸ਼ਿਸ਼ ਕੀਤੀ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਇਹ ਜਾਗਤ ਜੋਤ ਸਾਡੀ ਆ। ਫਿਰ ਕਹਿੰਦੇ ਜੀ ਬਾਕੀ, ਉਹ ਕਹਿੰਦੇ ਜੀ ਵੀ ਇਹਦਾ ਮਤਲਬ ਬਾਕੀ ਇਹਦੇ ਬਾਅਦ ਘਾਟ ਹੋਏ। ਮੈਂ ਕਿਹਾ ਮੈਂ ਸਿਧਾਂਤਕ ਗੱਲ ਕਰਦਾ। ਵੱਡੇ ਵਜ਼ੀਰਾਂ ਨਾਲ ਵੀ ਗੱਲ ਹੋਈ ਉਹਨਾਂ ਦੀ ਇਸ ਮਸਲੇ ਦੇ ਉੱਤੇ ਟੈਲੀਫੋਨ ਤੇ, ਤੇ ਸਾਡੀ ਇੱਕ ਕਮੇਟੀ ਵੀ ਬਣੀ ਜਿਹੜੀ ਇਸ ਮੁੱਦੇ ਤੇ ਉਹਨਾਂ ਨਾਲ ਗੱਲ ਵੀ ਕਰਕੇ ਆਈ। ਸੋ ਇਹ ਸਾਡੀ ਸਤਿਗੁਰੂ ਜੀ ਅਗਵਾਈ ਕਰਦੇ। ਅੱਜ ਵੀ ਸਿੱਖ ਅਨਭੋਲ ਤੁਰਿਆ ਫਿਰਦਾ, ਅੱਜ ਵੀ ਮੈਨੂੰ ਮਾਫ ਕਰਦਾ, ਉਹ ਦੋ ਟੰਗਾਂ ਵਾਲਿਆਂ ਦੇ ਪਿੱਛੇ ਦੌੜਾ ਭੱਜਾ ਫਿਰਦਾ। ਚੌਦਾਂ ਸੌ ਤੀਹ ਅੰਗਾਂ 'ਚ ਇੱਕ ਓੰਕਾਰ ਤੋਂ ਲੈ ਕੇ ਸਤਿਗੁਰੂ ਜੀ ਨੇ ਅਠਾਰਾਂ ਦਸਵੀਸ ਤੱਕ ਸਿੱਖ ਨੂੰ ਆਦੇਸ਼ ਕੀਤਾ ਸੀ। ਕਿਤਿਓਂ ਵੀ ਇੱਕ ਸ਼ਬਦ ਪੜ੍ਹ ਲਈ, ਦਰਸ਼ਨ ਪਰਸ਼ਨ ਸਰਸਣ ਹਰਸਣ ਰੰਗ ਰੰਗੀ ਕਰਤਾਰੀ ਦੇ, ਇਹ ਰੰਗ ਵਿੱਚ ਰੰਗੀ ਕਰਤਾਰੀ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਬਖਸ਼ਿਸ਼ ਕੀਤੀ। ਤੇ ਜੇ ਬਈ ਅੱਜ ਵੀ ਆਪਾਂ ਤੁਰੇ ਫਿਰੀਏ ਆਲੇ ਦੁਆਲੇ, ਫਿਰ ਸਤਿਗੁਰੂ ਜੀ ਸਾਨੂੰ ਸ਼ਾਇਦ ਮਾਫ ਨਾ ਕਰਨ। ਤੇ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਸੀ, ਉਸਤਤ ਨਿੰਦਾ ਦੋ ਤਿਆਗੇ ਭਾਈ ਇਹ ਉਸਤਤ ਜਿਹੜੇ ਚੰਗੀ ਲੱਗਣ ਲੱਗ ਪਏ ਮਨੁੱਖ ਨੂੰ, ਕਹਿੰਦੇ ਸਤਿਗੁਰੂ ਜੀ ਫਿਰ ਨਿੰਦਾ ਨਾਲੋਂ ਵੀ ਇਹ ਮਾੜੀ ਆ। ਸੋ ਇਹ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ ਸੀ। ਆਹ ਸਥਾਨ ਜਿਹੜਾ ਜਿੱਥੇ ਆਪਾਂ ਬੈਠੇ ਹਾਂ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਝਾੜ ਸਾਹਿਬ, ਇਹ ਸਾਰੀ ਮੈਂ ਦੇਖਦਾ ਧਰਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚੱਪੇ ਚੱਪੇ ਤੇ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਇਹ ਚਰਨ ਛੋਹ ਪ੍ਰਾਪਤ ਧਰਤੀ ਨੂੰ ਜੁਗਾਂ ਜਗਾਂਤਰਾਂ ਤੱਕ ਮਾਣ ਰਹਿਣਾ। ਜਿੱਥੇ ਸਤਿਗੁਰਾਂ ਦੇ ਚਰਨ ਪੈ ਗਏ, ਉਹ ਪੂਜਣ ਯੋਗ ਧਰਤੀ ਹੋ ਗਈ, ਉਹ ਸਿੱਖਾਂ ਦਾ ਮੱਕਾ ਮਦੀਨਾ ਬਣ ਗਿਆ।